ਅਧਿਆਪਕ ਨੇ, ਚਾਹੇ ਪੰਚਾਇਤ ਆ, ਉਹਨਾਂ ਦਾ ਇੱਕ ਫਰਜ਼ ਹੁੰਦਾ ਬੱਚਿਆਂ ਪ੍ਰਤੀ, ਸਮਾਜ ਪ੍ਰਤੀ, ਲੋਕਾਂ ਪ੍ਰਤੀ। ਹੁਣ ਤੁਹਾਡੇ ਲਈ ਇੱਕ ਫਰਜ਼ ਅਸੀਂ ਅਦਾ ਕੀਤਾ ਹੈਗਾ ਤੇ ਉਹ ਜਿਹੜਾ ਤੁਹਾਨੂੰ ਅਸੀਂ ਇਹ ਇਨਾਮ ਦਿੱਤਾ ਜਾਂ ਤੁਹਾਡੀ ਹੈਲਪ ਕੀਤੀ ਹੈ, ਇਹਨੂੰ ਜੋ ਵੀ ਮਰਜ਼ੀ ਲੈ ਲਓ, ਉਹਦੇ ਇਵਜ਼ ਵਜੋਂ ਤੁਹਾਡਾ ਵੀ ਇੱਕ ਫਰਜ਼ ਹੁੰਦਾ ਨਾ। ਜਦੋਂ ਆਪਾਂ ਕਿਸੇ ਦੀ ਸਹਾਇਤਾ ਕਰਦੇ ਹਾਂ, ਕਿਸੇ ਨੂੰ ਕਿਸੇ ਕਿਸਮ ਦਾ ਉਹਨੂੰ ਐਪਰੀਸ਼ੀਏਟ ਕਰਦੇ ਹਾਂ, ਤਾਂ ਉਹ ਤੋਂ ਮੋੜਵੇਂ ਰੂਪ ਦੇ ਵਿੱਚ ਉਹਦਾ ਇੱਕ ਫਰਜ਼ ਹੁੰਦਾ ਗਾ। ਉਹ ਤੁਹਾਨੂੰ ਪਤਾ ਤੁਹਾਡਾ ਕੀ ਫਰਜ਼ ਆ? ਹਾਂ ਪੁੱਤ,
ਮਾਸਟਰ ਜੀ ਆ ਜਾਓ, ਮਾੜਾ ਨੇੜੇ ਨੂੰ ਆ ਜਾਓ ਜੀ।
ਹਾਂ,
ਆ ਜਾਓ, ਆ ਜਾਓ ਮਾੜਾ ਜੀ,
ਹੁਣ ਤੁਹਾਡਾ ਫਰਜ਼ ਇਹ ਆ
ਆ ਜਾਓ, ਆ ਜਾਓ।
ਬਈ ਆਪਣੇ ਅਧਿਆਪਕਾਂ ਨੂੰ, ਪੰਚਾਇਤ ਨੂੰ, ਸਾਰੇ ਸਮਾਜ ਨੂੰ ਜਿਹੜੇ ਤੁਹਾਡੇ ਨਾਲ ਇਹ ਸਹਿਯੋਗ ਕਰ ਰਹੇ ਨੇ ਕਿ ਸਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਪੜ੍ਹ ਲਿਖ ਕੇ ਵਧੀਆ ਨੌਕਰੀਆਂ 'ਤੇ ਲੱਗਣ, ਵਧੀਆ ਆਪਦਾ ਭਵਿੱਖ ਬਣਾਉਣ, ਸਮਾਜ ਦੇ ਵਿੱਚ ਇੱਕ ਵਧੀਆ ਨਾਗਰਿਕ ਬਣਨ ਤੇ ਆਪਣੇ ਦੇਸ਼ ਦੀ ਸੇਵਾ ਕਰਨ। ਤੁਹਾਡਾ ਅੱਗੋਂ ਫਰਜ਼ ਕੀ ਹੈਗਾ ਕਿ ਤੁਸੀਂ ਸਾਨੂੰ ਨਿਰਾਸ਼ ਨਾ ਹੋਣ ਦੇਣਾ ਇਸ ਗੱਲ ਦੇ ਉੱਤੋਂ। ਦੋ ਚੀਜ਼ਾਂ ਲਈ, ਇੱਕ ਤਾਂ ਜਿਹੜੇ ਆਰਥਿਕ ਤੌਰ 'ਤੇ ਕਮਜ਼ੋਰ ਹੁੰਦੇ ਨੇ, ਇੱਕ ਜਿਹੜੇ ਸਮਾਜ ਦੇ ਵਿੱਚੋਂ ਟੌਪਰ ਬੱਚੇ ਹੁੰਦੇ ਨੇ, ਜਿਨ੍ਹਾਂ ਦੇ ਅਚੀਵਮੈਂਟ ਵੱਡੀਆਂ ਹੁੰਦੀਆਂ ਨੇ, ਉਹਨਾਂ ਨੂੰ ਸਮਾਜ ਜਿਹੜਾ ਹੈਗਾ ਉਹ ਅੱਗੇ ਵਧਣ ਲਈ ਮੌਕੇ ਪ੍ਰਦਾਨ ਕਰਦਾ ਹੈਗਾ। ਮੋੜਵੇਂ ਰੂਪ ਦੇ ਵਿੱਚ ਬੱਚਿਆਂ ਦਾ ਫਰਜ਼ ਇਹ ਆ ਕਿ ਅਸੀਂ ਆਹ ਜਿਹੜੇ 3-4 ਮਹੀਨੇ ਹੈਗੇ, ਇਹਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਪੜ੍ਹਾਈ ਵੱਲ ਧਿਆਨ ਦੇਈਏ ਤੇ ਆਪਾਂ ਨੂੰ ਐਉਂ ਲੱਗੇ ਵੀ ਜਿਹੜੇ ਬੱਚਿਆਂ ਨੂੰ ਤੁਸੀਂ 25 ਦੇ ਲਗਭਗ ਬੱਚੇ ਹੋ, ਜਿਹੜੇ ਬੱਚੇ ਮਾੜੇ ਮੋਟੇ ਕਿਤੇ ਪਹਿਲਾਂ ਕਮਜ਼ੋਰ ਨੇ, ਉਹ ਇਹ ਨਾ ਉਹਨਾਂ ਨੂੰ ਸੁਣਨਾ ਪਵੇ ਸਾਨੂੰ ਵੀ ਇਹ ਬੱਚੇ ਹੁਣ ਕਿਤੇ ਮੰਗਦੇ ਹੈਗੇ। ਪੜ੍ਹਾਈ ਦੇ ਵਿੱਚ ਤੁਸੀਂ ਇਸ ਪਿੰਡ ਦਾ, ਆਪਣੇ ਸਕੂਲ ਦਾ, ਆਪਣੇ ਅਧਿਆਪਕਾਂ ਦਾ ਨਾਮ ਆ ਜਿਹੜਾ, ਜਿਵੇਂ ਆਪਾਂ ਹੁਣ ਸਾਈਕਲਾਂ ਵੇਲੇ ਫੋਟੋ ਖਿਚਾਉਂਦੇ ਆ, ਅਸੀਂ ਮਾਣ ਨਾਲ ਇਹ ਫੋਟੋਆਂ ਉਦੋਂ ਖਿਚਾਈਏ ਫਿਰ ਤੇ ਵੀ ਭਾਈ ਆਹ ਦੇਖੋ ਅਸੀਂ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ ਸੀ ਤੇ ਬੱਚਿਆਂ ਨੇ ਮੋੜਵੇਂ ਰੂਪ ਦੇ ਵਿੱਚ ਸਾਨੂੰ ਵੀ, Punjab ਨੂੰ, ਪਿੰਡ ਨੂੰ ਤੇ ਸਾਡੇ ਅਧਿਆਪਕਾਂ ਨੂੰ ਇੱਕ ਇਨਾਮ ਵਜੋਂ ਤੇ ਇੱਕ ਵਧੀਆ ਨੰਬਰ ਲੈ ਕੇ ਵਧੀਆ ਪੋਜੀਸ਼ਨਾਂ ਹਾਸਲ ਕਰਕੇ ਤੇ ਸਾਨੂੰ ਇੱਕ ਇਨਾਮ ਇਹਨਾਂ ਨੇ ਵੀ ਬੱਚਿਆਂ ਨੇ ਆਪਣਾ ਫਰਜ਼ ਅਦਾ ਕਰਕੇ ਇਨਾਮ ਦਿੱਤਾ ਗਾ। ਠੀਕ ਹੈ, ਕਰੋਗੇ ਨਾ ਇਹ? ਹਾਂਜੀ। ਹਾਂ, ਤੇ ਆਪਣਾ ਇਹ ਫਰਜ਼ ਬਣਦਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਚਾਇਤ ਵੱਲੋਂ, Punjab ਸਰਕਾਰ ਵੱਲੋਂ, ਜ਼ਿਲ੍ਹਾ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਕਿਸੇ ਵੀ ਕਿਸਮ ਦੀ ਸਹਾਇਤਾ ਦੀ ਲੋੜ ਹੋਈ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਪਰ ਇੱਕੋ ਹੀ ਗੱਲ ਦੁਬਾਰੇ ਫੇਰ ਕਹਾਂਗੇ ਕਿ ਆਪਾਂ ਆਓ ਰਲ ਮਿਲ ਕੇ ਆਪਾਂ ਇਸ ਸਮਾਜ ਨੂੰ ਵਧੀਆ ਬਣਾਈਏ ਤੇ ਆਪਾਂ ਸਮਾਜ ਦੇ ਵਿੱਚ ਆਪਣੇ ਰੁਤਬੇ ਆ ਜਿਹੜੇ ਉੱਚੇ ਕਰੀਏ ਤੇ ਆਪਣੇ ਦੇਸ਼ ਦੀ ਇੱਕ ਵਧੀਆ ਸੇਵਾ ਕਰੀਏ। ਜਿਨ੍ਹਾਂ ਲੋਕਾਂ ਕੋਲ ਵਿੱਦਿਆ ਹੁੰਦੀ ਆ, ਜਿਨ੍ਹਾਂ ਲੋਕਾਂ ਕੋਲ ਸਿੱਖਿਆ ਹੁੰਦੀ ਆ, ਜਿਨ੍ਹਾਂ ਲੋਕਾਂ ਕੋਲ ਗਿਆਨ ਹੁੰਦਾ, ਉਹ ਦੇਸ਼ ਤੇ ਜਿਹੜਾ ਪਿੰਡ ਹੁੰਦਾ, ਘਰ ਹੁੰਦਾ, ਪਰਿਵਾਰ ਹੁੰਦਾ, ਉਹ ਹਮੇਸ਼ਾ ਹੀ ਤਰੱਕੀ ਕਰਦਾ ਹੁੰਦਾ।
ਦੁਨੀਆ ਦੇ ਵਿੱਚ ਇੱਕੋ ਇੱਕ ਜਾਣੀ ਵਿਗਿਆਨਕ ਤੌਰ ਤੇ ਨਜ਼ਰੀਆ ਹੈਗਾ, ਜਿਹਦੇ ਕੋਲੇ ਗਿਆਨ ਹੈਗਾ ਉਹ ਤਰੱਕੀ ਕਰੂਗਾ ਹੀ ਕਰੂਗਾ। ਇੱਕ ਕਹਾਵਤ ਆ, ਤੁਹਾਡੇ ਅਧਿਆਪਕ ਵੀ ਦੱਸਦੇ ਹੋਣਗੇ ਗੱਲ ਨੂੰ, ਕਿ ਜਿਹੜੀ ਵਿੱਦਿਆ ਹੁੰਦੀ ਹੈ, ਜਿਹੜਾ ਗਿਆਨ ਹੁੰਦਾ, ਉਹ ਤੁਹਾਡਾ ਆਪਣਾ ਹੈਗਾ। ਜਿਹੜੀ ਜਾਇਦਾਦ ਹੁੰਦੀ ਆ ਉਹ ਤੁਹਾਡੀ ਵੰਡਵੀਂ ਹੁੰਦੀ ਆ, ਕੋਈ ਨਾ ਕੋਈ ਉਹਦੇ ਚੋਂ ਤੁਹਾਡਾ ਹਿੱਸਾ ਵੰਡਾ ਸਕਦਾ ਹੁੰਦਾ, ਪਰ ਵਿੱਦਿਆ ਦਾ ਹਿੱਸਾ ਜਿਹੜਾ ਹੁੰਦਾ ਉਹ ਤੁਹਾਡਾ ਆਪਣਾ ਹੈਗਾ। ਜਿੰਨੀ ਹਾਸਲ ਕਰ ਲਓਗੇ ਓਨਾ ਹੀ ਤੁਹਾਡਾ ਆਪਣਾ ਇਹ। ਇਸ ਲਈ ਤੁਹਾਨੂੰ ਬੇਨਤੀ ਵੀ ਆ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਫਿਰ ਵੀ ਇਕੱਠੇ ਹੁੰਦੇ ਰਹਾਂਗੇ ਤੇ ਤੁਸੀਂ ਮਤਲਬ ਪੜ੍ਹੋਗੇ, ਲਿਖੋਗੇ, ਅੱਗੇ ਵਧੋਗੇ ਤੇ ਵੱਡੇ ਰੁਤਬਿਆਂ ਦੇ ਉੱਤੇ ਜਾਓਗੇ। ਸਾਡੀ ਇਹ ਆਸ ਵੀ ਆ, ਸਾਨੂੰ ਉਮੀਦ ਵੀ ਆ, ਸਾਨੂੰ ਵਿਸ਼ਵਾਸ ਵੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂਬਰ, ਕਲੱਬ ਦੇ ਆਗੂ ਅਤੇ ਪਿਆਰੇ ਬੱਚਿਓ, ਬਹੁਤ ਹੀ ਖੁਸ਼ੀ ਦੀ ਗੱਲ ਆ ਵੀ ਅੱਜ ਆਪਾਂ ਸ਼ੁਭ ਦਿਹਾੜੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਜਿਹੜਾ ਦੁਨੀਆ ਪੱਧਰ ਤੇ ਮਨਾਇਆ ਜਾ ਰਿਹਾ ਹੈਗਾ। ਅੱਜ ਦੀ ਆਪਣੀ ਇਕੱਤਰਤਾ ਪੰਚਾਇਤ, ਕਲੱਬ ਦੇ ਮੈਂਬਰ, ਸਕੂਲ ਸਟਾਫ ਤੇ ਪਿਆਰੇ ਬੱਚਿਓ, ਤੁਹਾਡੇ ਕਰਕੇ ਅੱਜ ਆਪਾਂ ਇੱਥੇ ਖੜ੍ਹੇ ਹਾਂ। ਅੱਜ ਤੁਹਾਨੂੰ ਚੋਣ ਕੀਤੀ ਗਈ ਆਪਣੇ ਸਕੂਲ ਦੀ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਅਧਿਆਪਕਾਂ ਦਾ, ਜਿਨ੍ਹਾਂ ਨੇ ਤੁਹਾਨੂੰ ਐਜੂਕੇਸ਼ਨ ਦੇ ਰਹੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਦੇਣਗੇ। ਇਸ ਕਰਕੇ ਪ੍ਰਸ਼ਾਸਨ ਦੀ ਨਿਗਾਹ ਹੁੰਦੀ ਆ ਵੀ ਕਿਹੜੇ ਸਕੂਲਾਂ ਦੇ ਬੱਚੇ ਐਕਟੀਵਿਟੀਆਂ ਦੇ ਵਿੱਚ ਜਾਂ ਵੱਧ ਵਿੱਦਿਆ ਦੇ ਵਿੱਚ ਜਾ ਰਹੇ ਨੇ ਤੇ ਉਹਨਾਂ ਨੂੰ ਹੋਰ ਉਤਸ਼ਾਹਿਤ ਕੀਤਾ ਜਾਵੇ। ਭਾਵੇਂ ਹੋਰ ਸਕੂਲਾਂ ਨੂੰ ਵੀ ਇਹ ਸਹੂਲਤ ਆ ਜਿਹੜੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਦਿੱਤੀ ਗਈ ਹੈ, ਪਰ ਆਪਣੇ ਸਕੂਲ ਦੀ ਚੋਣ ਕੀਤੀ ਹੈ ਤੇ ਤੁਸੀਂ ਵਧਾਈ ਦੇ ਪਾਤਰ ਹੋ ਤੇ ਅਧਿਆਪਕ ਸਾਹਿਬਾਨ ਸਾਰੇ ਵਧਾਈ ਦੇ ਪਾਤਰ ਨੇ। ਇਸ ਕਰਕੇ ਪਿਆਰੇ ਬੱਚਿਓ, ਇਹ ਫਰਜ਼ ਜਿਹੜਾ ਨਿਭਾ ਰਿਹਾ ਸਮਾਜ ਤੁਹਾਡੇ ਪ੍ਰਤੀ ਤੇ ਤੁਹਾਨੂੰ ਇਸ ਫਰਜ਼ ਨੂੰ ਸੰਭਾਲਦੇ ਹੋਏ ਤੇ ਤੁਹਾਡੇ ਕੋਲੇ ਐਜੂਕੇਸ਼ਨ ਆ ਗਈ, ਐਜੂਕੇਸ਼ਨ ਨੂੰ ਗ੍ਰਹਿਣ ਕਰਕੇ ਆਪਾਂ ਅੱਗੇ ਪਹੁੰਚ ਸਕਦੇ ਹਾਂ। ਇਸ ਕਰਕੇ ਸਾਡੀ ਇਹ ਮਨੋਕਾਮਨਾ ਗੀ ਵੀ ਤੁਸੀਂ ਵਿੱਦਿਆ ਪ੍ਰਾਪਤ ਕਰਕੇ ਤੇ ਵਧੀਆ ਇਨਸਾਨ ਬਣੋ ਤੇ ਵਧੀਆ ਸਮਾਜ ਦੀ ਸਿਰਜਣ ਦੇ ਵਿੱਚ, ਦੇਸ਼ ਦੀ ਸਿਰਜਣਾ ਦੇ ਵਿੱਚ ਵੱਡਾ ਯੋਗਦਾਨ ਪਾਓਗੇ। ਇਹਨਾਂ ਸ਼ਬਦਾਂ ਦੇ ਨਾਲ ਸਾਰੇ ਸਟਾਫ ਦਾ, ਪੰਚਾਇਤ ਮੈਂਬਰ ਸਾਹਿਬਾਨ ਦਾ, ਜਿਨ੍ਹਾਂ ਨੇ ਅੱਜ ਆਪਣੇ ਇੱਥੇ ਇਕੱਤਰਤਾ ਹੋਈ ਹੈ, ਤੇ ਤੁਹਾਡਾ ਪਿਆਰੇ ਬੱਚਿਓ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਦੁਬਾਰਾ ਫੇਰ ਇਸ ਖੁਸ਼ੀ ਸਾਂਝੀ ਕਰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰਪੰਚ ਸਾਹਿਬ, ਸਮੂਹ ਮੈਂਬਰ ਪੰਚਾਇਤ, ਪਿਆਰੇ ਵਿਦਿਆਰਥੀਓ ਅਤੇ ਮੇਰੇ ਸਟਾਫ ਮੈਂਬਰ, ਅੱਜ ਅਸੀਂ ਇੱਥੇ ਇੱਕ ਬਹੁਤ ਹੀ ਸੰਖੇਪ ਜਿਹੇ ਸੱਦੇ ਦੇ ਇਕੱਤਰ ਹੋਏ ਹਾਂ। ਇਹਨਾਂ ਵਿਦਿਆਰਥਣਾਂ ਨੂੰ ਪਿਛਲੇ ਦਿਨੀ ਪ੍ਰਸ਼ਾਸਨ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸੁਨੀਤਿੰਦਰ ਸਿੰਘ ਗਿੱਲ ਜੀ, ਡਿਪਟੀ DO Sardar Bajinder Pal Singh ji ਡਿਪਾਰਟਮੈਂਟ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰ ਜੀ ਤੇ ਡਿਪਟੀ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ, ਇਹਨਾਂ ਵੱਲੋਂ ਤੇ NHAI ਵੱਲੋਂ ਉਹਨਾਂ ਦੇ ਪ੍ਰੋਜੈਕਟ ਡਾਇਰੈਕਟਰ ਮੈਡਮ ਮੀਨਾ ਜੀ, ਇਹਨਾਂ ਦੇ ਸਹਿਯੋਗ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਬਰਨਾਲਾ ਜੀ ਨੇ ਇਹ ਸਾਈਕਲ ਜਿਹੜੇ ਤਕਸੀਮ ਕੀਤੇ। ਇਹ ਇੱਕ ਚੰਗੀ ਪਹਿਲ ਕਦਮੀ ਹੈ ਪ੍ਰਸ਼ਾਸਨ ਦੀ ਕਿ NHAI ਤੋਂ ਜਿਹੜਾ CSR ਦੇ ਅੰਦਰ ਜੋ ਉਹਨਾਂ ਦੀ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਹੈ, ਉਹਦੇ ਅੰਦਰ ਇੱਕ ਚੰਗਾ ਜਿਹੜਾ ਇਹ ਕੰਮ ਕਦਮ ਚੁੱਕਿਆ ਗਿਆ ਕਿ ਮੈਰੀਟੋਰੀਅਸ ਬੱਚੇ ਜਿਹੜੇ ਮੈਰਿਟ 'ਚ ਆਏ ਨੇ, ਜਿਨ੍ਹਾਂ ਦੇ ਅੰਕ ਅੱਛੇ ਨੇ ਤੇ ਉਹ ਲੋੜਵੰਦ ਵੀ ਨੇ, ਹੋਣਹਾਰ ਤੇ ਲੋੜਵੰਦ ਬੱਚੀਆਂ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਅਜਿਹੇ ਸਾਧਨ ਦੀ ਲੋੜ ਸੀ ਕਿ ਉਹਨਾਂ ਦੀ ਆਪਣੀ ਪੜ੍ਹਾਈ ਜਿਹੜੀ ਪਹਿਲਾਂ ਨਾਲੋਂ ਸੁਖਾਲੀ ਹੋ ਸਕੇ। ਉਹਦੇ 'ਚ ਆਪਣੇ ਸਕੂਲ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟੱਲੇਵਾਲ, ਜ਼ਿਲ੍ਹਾ ਬਰਨਾਲਾ ਦੀਆਂ 25 ਬੱਚੀਆਂ ਦੀ ਚੋਣ ਆ ਜਿਹੜੀ ਉਹ ਸਾਨੂੰ ਕਰਨ ਦਾ ਮੌਕਾ ਮਿਲਿਆ, ਜਿਹਦੇ ਵਿੱਚੋਂ 16 ਬੱਚੀਆਂ 9ਵੀਂ ਜਮਾਤ ਨਾਲ ਸੰਬੰਧਿਤ ਨੇ ਤੇ 9 ਬੱਚੀਆਂ 11ਵੀਂ ਜਮਾਤ ਨਾਲ ਸੰਬੰਧਿਤ ਨੇ। ਤਾਂ ਇਹਨਾਂ ਨੂੰ ਚੁਣਨ ਦਾ ਪਹਿਲਾ ਆਧਾਰ ਤਾਂ ਇਹੀ ਸੀ ਕਿ ਇਹਨਾਂ ਸਾਈਕਲਾਂ ਦੀ ਜਿਹੜੀ ਵਰਤੋਂ ਆ ਉਹ ਕਿੰਨੇ ਸਮੇਂ ਵਾਸਤੇ ਬੱਚੇ ਕਰਨਗੇ। ਤਾਂ ਅਸੀਂ ਦੇਖਿਆ ਕਿ 9ਵੀਂ ਜਮਾਤ ਦੇ ਬੱਚਿਆਂ ਨੂੰ ਜੇ ਅਸੀਂ ਵੱਧ ਗਿਣਤੀ ਸਾਈਕਲ ਦਵਾਉਣੇ, ਜੇ ਕਿ ਸਾਰੀਆਂ ਬੱਚਿਆਂ ਨੂੰ ਮਿਲੇ ਨੇ, ਤਾਂ ਜਿੰਨੇ ਸਾਡੇ ਕੋਲ ਐਨਰੋਲਡ ਨੇ, ਜਿੰਨੇ ਸਾਡੇ ਕੋਲ ਦਾਖਲ ਨੇ, ਤਾਂ ਉਹ ਦੇਖੋ 9ਵੀਂ, 10ਵੀਂ, 11ਵੀਂ, 12ਵੀਂ ਘੱਟੋ ਘੱਟ 4 ਸਾਲ ਸਾਡੇ ਕੋਲ ਸਕੂਲ 'ਚ ਆਉਣ ਨੂੰ ਇਹ ਸਾਈਕਲ ਵਰਤਣਗੇ। 11ਵੀਂ ਜਮਾਤ ਦੀਆਂ ਬੱਚੀਆਂ ਜੇ ਆਪਾਂ ਕਹੀਏ ਤਾਂ 11ਵੀਂ ਜਮਾਤ ਤਾਂ ਹੋਰ 2 ਜਾਂ 3 ਮਹੀਨਿਆਂ ਨੂੰ ਉਹਨਾਂ ਦੇ ਪੇਪਰ ਹੋ ਜਾਣਗੇ, ਉਹ 12ਵੀਂ ਜਮਾਤ 'ਚ ਆਉਣਗੇ। ਇਸ ਕਰਕੇ ਅਸੀਂ ਚੋਣ ਕਰਨ ਵੇਲੇ ਇਹ ਧਿਆਨ 'ਚ ਰੱਖਿਆ ਕਿ ਜ਼ਿਆਦਾ ਲੰਮੇ ਸਮੇਂ ਵਾਸਤੇ ਜਿਹੜੇ ਬੱਚੇ ਸਾਈਕਲ ਵਰਤਣ ਉਹਨਾਂ ਦੀ ਗਿਣਤੀ ਵੱਧ ਰੱਖੀ ਜਾਵੇ। ਦੂਸਰੀ ਗੱਲ ਅਸੀਂ ਇਹ ਦੇਖੀ ਹੈ ਕਿ ਜਿਹੜੇ 11ਵੀਂ ਜਮਾਤ ਦੇ ਬੱਚੇ ਵੀ ਅਸੀਂ ਚੁਣੇ ਆ, ਉਹਨਾਂ 'ਚ ਅਸੀਂ ਉਹਨਾਂ ਬੱਚਿਆਂ ਨੂੰ ਪਹਿਲ ਦਿੱਤੀ ਜਿਹੜੇ ਨੇੜਲੇ ਪਿੰਡ ਤੋਂ ਆ, ਭੋਤਨਿਆਂ ਤੋਂ ਸਾਡੇ ਕੋਲ ਬੱਚੀਆਂ ਪੜ੍ਹਨ ਆਉਂਦੀਆਂ ਨੇ, ਤਾਂ ਉਹਨਾਂ ਨੂੰ ਅਸੀਂ ਟੱਲੇ ਵਾਲੀਆਂ ਬੱਚਿਆਂ ਤੋਂ ਪ੍ਰੈਫਰ ਕੀਤਾ। ਇਹ ਸ਼ਾਇਦ ਸੁਣਨ ਨੂੰ ਬੜਾ ਉੱਪਰ ਆ ਜਾਂ ਵੀ ਕਈ ਵਾਰ ਪੰਚਾਇਤ ਨੂੰ ਲੱਗ ਸਕਦਾ ਕਿ ਸਾਡੇ ਸਕੂਲ ਦੇ ਬੱਚੇ ਪਿੱਛੇ ਨਹੀਂ ਹੈਗੇ। ਇਹਨਾਂ ਨੂੰ ਅੱਗੇ ਦੇਖੋ 9ਵੀਂ ਜਮਾਤ ਦੇ ਜੇ 16 ਬੱਚੇ ਨੇ, ਟੱਲੇ ਵਾਲੇ ਦੇ 4, 5, 4 ਬੱਚੇ ਹੀ ਨੇ। ਤਾਂ ਇਸ ਤਰ੍ਹਾਂ ਦਾ ਕੋਈ ਅਸੀਂ ਵਖਰੇਵਾਂ ਨਹੀਂ ਰੱਖਿਆ। ਪਹਿਲ ਇਹਨਾਂ ਇਸ ਚੀਜ਼ ਨੂੰ ਦਿੱਤੀ ਕਿ ਵਰਤੋਂ ਕਿਵੇਂ ਕਰਨੀ ਹੈ, ਕਿੰਨੇ ਟਾਈਮ ਵਾਸਤੇ ਸਾਈਕਲ ਵਰਤਿਆ ਜਾਊ। ਦੂਜੀ ਗੱਲ ਕਿ ਉਹਨਾਂ ਦੇ ਵਿੱਚ ਵੀ ਬੱਚੇ ਜਿਹੜੇ ਮੈਰਿਟ 'ਤੇ ਆਏ ਨੇ, ਜਿਨ੍ਹਾਂ ਦੇ ਅੰਕ ਅੱਗੇ ਨੇ, ਯਾਨੀ ਕਿ ਅਸੀਂ ਜਿਵੇਂ ਮੰਨ ਲਓ 70% ਵਾਲਾ ਬੱਚਾ ਪਹਿਲੇ ਨੰਬਰ 'ਤੇ, ਫਿਰ 69 ਵਾਲਾ, ਫਿਰ 68 ਵਾਲਾ, ਇਵੇਂ ਚੁਣ ਕੇ ਅਸੀਂ ਇਹ ਹੇਠਾਂ ਨੂੰ ਆਏ। ਤੇ ਇਵੇਂ ਜਿਹੜੇ ਬੱਚੇ ਮੈਰੀਟੋਰੀਅਸ ਨੇ, ਚੰਗੇ ਅੰਕ ਲੈਂਦੇ ਨੇ, ਉਹ ਚੁਣੇ ਗਏ ਨੇ। ਤੁਸੀਂ ਇੱਥੇ ਆ ਕੇ ਇਸ ਚੀਜ਼ ਨੂੰ ਚੈੱਕ ਕੀਤਾ, ਇਸ ਚੀਜ਼ ਨੂੰ ਮੋਨੀਟਰ ਕੀਤਾ, ਇਸ ਚੀਜ਼ ਦੀ ਜਿਹੜੀ ਹੈਗੀ ਆ ਐਂ ਕਹਿ ਲਓ ਕਿ ਫੀਡਬੈਕ ਲਈ ਹੈ ਕਿ ਕੀ ਜਿਹੜੇ ਸਾਈਕਲ ਪ੍ਰਸ਼ਾਸਨ ਨੇ ਵੰਡੇ ਸੀ ਉਹ ਸੰਬੰਧਿਤਾਂ ਕੋਲੇ ਪਹੁੰਚੇ ਵੀ ਹੈ ਕਿ ਨਹੀਂ। ਤੇ ਮੈਂ ਕਹਿੰਦਾ ਕਿ ਬਹੁਤ ਵਧੀਆ ਇੱਕ ਸਾਰਥਕ ਉਪਰਾਲਾ ਹੈ, ਪੰਚਾਇਤ ਦੀ ਆਪਦੀ ਹਿੰਮਤ ਹੈ ਕਿ ਇਹ ਸੰਖੇਪ ਸਮਾਗਮ ਉਹਨਾਂ ਨੇ ਰਚਿਆ ਤਾਂ ਕਿ ਲਾਭਪਾਤਰੀਆਂ ਤੱਕ ਜਿਹੜਾ ਉਹ ਲਾਭ ਪਹੁੰਚੇ, ਚੈੱਕ ਕੀਤਾ ਜਾ ਸਕੇ। ਇਹ ਨਾ ਹੋਵੇ ਵੀ ਉਹ ਸਾਈਕਲ ਵੰਡੇ ਗਏ, ਇੱਕ ਵਾਰੀ ਅਸੀਂ ਵੰਡਣ ਦੀ ਫਾਰਮੈਲਿਟੀ ਉਸ ਸਕੂਲੋਂ ਜਿਹੜੀ ਸਕੂਲ ਆਫ ਐਮੀਨੈਂਸ ਬਰਨਾਲਾ ਵਿਖੇ ਹੋਈ ਸੀ ਉੱਥੇ ਸੰਪੰਨ ਕਰ ਲਈ ਤੇ ਮੁੜ ਕੇ ਸਾਡੇ ਕਿਸੇ ਸਟੋਰ 'ਚ ਪਏ ਆ ਜਾਂ ਸਾਡਾ ਸਟਾਫ ਹੀ ਉਹਨਾਂ ਨੂੰ ਵਰਤ ਜਾਂਦਾ। ਇਹ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਇਹਨੂੰ ਚੈੱਕ ਕੀਤਾ। ਤੇ ਮੈਂ ਕਹਿੰਦਾ ਕਿ ਜੇ ਸਰਕਾਰੀ ਤੌਰ 'ਤੇ ਜਾਂ ਪ੍ਰਸ਼ਾਸਨਿਕ ਤੌਰ 'ਤੇ ਜਿਹੜੇ ਵੀ ਲਾਭ ਮਿਲਦੇ ਆ ਉਹਨੂੰ ਇਵੇਂ ਜੋ ਜਿਹੜੀ ਸਾਡਾ ਸਿਵਲ ਸੁਸਾਇਟੀ ਹੈ ਉਹਦੇ ਵੱਲੋਂ ਵਾਰੀ-ਵਾਰੀ ਚੈੱਕ ਕਰਨਾ ਲਾਜ਼ਮੀ ਵੀ ਹੈ ਤਾਂ ਕਿ ਬਣਦਾ ਲਾਭ ਲਾਭਪਾਤਰੀਆਂ ਤੱਕ ਪਹੁੰਚ ਸਕੇ। ਅਗਲੀ ਗੱਲ ਜਿਹੜੀ ਸਰਪੰਚ ਸਾਹਿਬ ਨੇ ਕਹੀ, ਇੱਥੇ ਬੱਚਿਆਂ ਨੂੰ ਸੰਬੋਧਨ ਕੀਤੇ ਆ। ਅਸੀਂ ਵਾਰੀ-ਵਾਰੀ ਸਵੇਰ ਦੀ ਸਭਾ 'ਚ, ਪ੍ਰਾਰਥਨਾ ਦੇ ਵਿੱਚ, ਸਕੂਲ ਸਮੇਂ ਦੇ ਵਿੱਚ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰਦੇ ਰਹਿੰਦੇ ਹਾਂ ਕਿ ਕਿਵੇਂ ਸਮੇਂ ਦੀ ਲੋੜ ਹੈ, ਕਿ ਕਿਵੇਂ ਉਹ ਅੱਗੇ ਆਉਣ, ਤਰੱਕੀਆਂ ਕਰਨ। ਤਾਂ ਇਹਨਾਂ ਬੱਚਿਆਂ ਨੂੰ ਵੀ ਮੈਂ ਇਹੀ ਅਪੀਲ ਕਰੂੰਗਾ ਕਿ ਨਗਰ ਪੰਚਾਇਤ ਦੀ ਗੱਲ ਤੇ, ਸਰਪੰਚ ਸਾਹਿਬ ਦੀ ਗੱਲ ਤੇ, ਆਪਣੇ ਅਧਿਆਪਕਾਂ ਦੀ ਗੱਲ ਤੇ ਫੁੱਲ ਚੜਾਉਣ। ਉਹਨਾਂ ਨੂੰ ਪਹਿਲਾਂ ਨਾਲੋਂ ਸਹੂਲਤ ਵੱਧ ਮਿਲੀ ਹੈ, ਤਾਂ ਉਹਨਾਂ ਦਾ ਸਮਾਂ ਬਚੂਗਾ ਆਉਣ ਜਾਣ ਦਾ। ਜਦੋਂ ਆਉਂਦੇ ਆ ਉਹ ਸਕੂਲ ਤੁਰ ਕੇ ਆਉਂਦੇ ਸੀ, ਹੁਣ ਸਾਈਕਲਾਂ ਦੇ ਸਮਾਂ ਬਚੂਗਾ। ਉਹ ਜਿਹੜਾ ਸਮਾਂ ਉਹਦਾ ਸਦਉਪਯੋਗ ਕਰਨ, ਉਹਨੂੰ ਆਪਣੀ ਪੜ੍ਹਾਈ ਚਲਾਉਣ, ਜ਼ਿਆਦਾ ਅੰਕ ਅੱਛੇ ਲੈਣ। ਹੁਣੀ ਸਰਪੰਚ ਸਾਹਿਬ ਮੇਰੇ ਨਾਲ ਦਫ਼ਤਰ 'ਚ ਬੈਠੇ ਗੱਲ ਕਰਦੇ ਸੀ ਕਿ ਅਸੀਂ ਇੱਕ ਹੋਰ ਸੰਖੇਪ ਸਮਾਗਮ ਕਰਨਾ ਸਕੂਲ 'ਚ, ਜਿਹਦੇ 'ਚ ਪਹਿਲੀ, ਦੂਜੀ ਤੇ ਤੀਜੀ ਪੋਜੀਸ਼ਨ ਲੈਣ ਵਾਲੇ ਬੱਚਿਆਂ ਨੂੰ ਉਹਨਾਂ ਨੇ ਸਨਮਾਨਿਤ ਕਰਨਾ। ਐਤਕੀ ਜਿਹੜੇ ਬੱਚੇ ਸਨਮਾਨਿਤ ਹੋ ਜਾਣਗੇ, ਤਾਂ ਮੈਂ ਚਾਹੁੰਦਾ ਕਿ ਅਗਲੀ ਵਾਰ ਜਿਹੜੇ ਸਨਮਾਨਿਤ ਹੋਣ ਉਹ ਇਹਨਾਂ ਕੁੜੀਆਂ 'ਚ ਹੋਣ ਜਿਨ੍ਹਾਂ ਨੇ ਸਾਈਕਲ ਲਏ। ਤਾਂ ਇਸ ਉਮੀਦ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਵਾਰੀ-ਵਾਰੀ ਫੇਰ ਧੰਨਵਾਦ ਕਰਦਾ ਔਰ ਆਪਣੀ ਬੱਚਿਆਂ ਤੋਂ ਇਹ ਆਸ ਕਰਦਾ ਕਿ ਉਹ ਮੇਰਾ ਜਿਹੜਾ ਇਹ ਮੈਂ ਉਹਨਾਂ ਤੇ ਜ਼ਿੰਮੇਵਾਰੀ ਲਾਈ ਹੈ ਉਹਨੂੰ ਪੂਰਾ ਕਰਨ। ਪ੍ਰਸ਼ਾਸਨ ਦਾ ਵੀ ਤੇ ਪੰਚਾਇਤ ਦਾ ਵੀ, ਮੇਰੇ ਸਮੁੱਚੇ ਸਟਾਫ ਮੈਂਬਰਾਂ ਸਾਹਿਬ ਦਾ ਤੇ ਇਹਨਾਂ ਬੱਚਿਆਂ ਦਾ ਬਹੁਤ ਬਹੁਤ ਵਿਸ਼ੇਸ਼ ਤੌਰ ਧੰਨਵਾਦ। ਇੱਕ ਵਾਰੀ ਫੇਰ ਮੈਂ ਇਹ ਕਹੂੰਗਾ ਕਿ ਆਪਣੇ ਜਜ਼ਬੇ ਦੇ ਨਾਲ ਅੱਗੇ ਵਧਣਾ ਤੇ ਆਪਣਾ ਜਿਹੜਾ ਸਥਾਨ ਆ ਉਹ ਸਮਾਜ 'ਚ ਬਣਾਉਣਾ। ਧੰਨਵਾਦ।
ਰਹਿ ਗਈ ਸੀ।
ਠੀਕ ਹੈ।